ਸ਼ਾਰਪੁਰ ਦੇ ਟਾਂਡਾ ਵਿੱਚ 71 ਨੰਬਰ ਰੇਲਵੇ ਫਾਟਕ ਤੇ ਅੱਜ ਅਚਾਨਕ ਤੇਜ਼ ਧਮਾਕਾ ਹੋਣ ਨਾਲ ਮਾਹੌਲ ਸਨਸਨੀਖੇਜ਼ ਹੋ ਗਿਆ। ਤਮਾਕੇ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਸਥਿਤੀ ਦਾ ਜਾਇਜ਼ਾ ਲੈਣ ਤੇ ਪਤਾ ਲੱਗਾ ਕਿ ਤਮਾਕੇ ਦਾ ਕਾਰਨ ਵਿਸਫੋਟਕ ਸਮੱਗਰੀ ਸੀ ਜੋ ਰੇਲਵੇ ਫਾਟਕ ਦੇ ਕੋਲ ਪਈ ਸੀ ਜਾਣਕਾਰੀ ਅਨੁਸਾਰ ਵਿਸਫੋਟਕ ਸਮੱਗਰੀ ਨੂੰ ਹਟਾਉਂਦਿਆਂ ਰੇਲਵੇ 게ਟ ਤੇ ਤਨਾਤ ਗਾਰਡ ਵੀ ਜ਼ਖਮੀ ਹੋ ਗਿਆ ਜਿਸ ਕਾਰਨ ਜਲੰਧਰ ਤੋਂ ਜੰਮੂ ਪਠਾਨਕੋਟ ਜਾਣ ਵਾਲੀਆਂ ਰੇਲ ਗੱਡੀਆਂ ਨੂੰ ਕੁਝ ਸਮੇਂ ਲਈ ਰੋਕਿਆ ਗਿਆ ਮੌਕੇ ਤੇ ਪੁੱਜੇ ਜਾਂਚ ਅਧਿਕਾਰੀਆਂ ਨੇ ਦੱਸਿਆ ਕਿ ਇਹ ਵਿਸਫੋਟਕ ਸਮੱਗਰੀ ਕਿੱਥੋਂ ਆਈ ਸੀ ਤੇ ਕਿਸ ਨੇ ਰੱਖੀ ਸੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਇੱਕ ਇੱਥੇ ਪਲਾਚਕ ਦੇ ਲਾਗੇ ਇੱਕ ਬਿਸਪੁਰ ਦੀ ਗੱਲ ਨਿਕਲ ਕੇ ਸਾਹਮਣੇ ਆਈ ਰੇਲਵੇ 71 ਨੰਬਰ ਗੇਟ ਤੇ ਕੀ ਮਾਮਲਾ ਹੈ ਸਾਰਾ ਇਹ ਅਸੀਂ ਮੌਕੇ ਤੇ ਪਹੁੰਚੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਆ ਕੇ ਦੇਖੇ ਕੋਈ ਛੋਟਾ ਪਟਾਕਾ ਟਾਈਪ ਹੈ ਕਿ ਕੋਈ ਵੱਡਾ ਬਲਾਸਟ ਨਹੀਂ ਹੈਗਾ ਇਹ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਰਾਂ ਨੂੰ ਧਿਉਣ ਵਾਸਤੇ ਜਿਹੜਾ ਲੱਟੋਟੇ ਜਾਂਦਾ ਉਹ ਹੈਗਾ ਮਾਈਨਰ ਪਟਾਕਾ ਸੀ ਕੋਈ ਕਿਸੇ ਨੂੰ ਇੰਜਰੀ ਵੀ ਹੋਈ ਹੈ ਇੰਜਰੀ ਕੋਈ ਗੇਟਮੈਨ ਦੇ ਸਪੈਲਿੰਗ ਆਈ ਹੈ ਪੈਰ ਤੇ ਮੂਲ ਦੀ ਇੰਜਰੀ ਹੈ ਇੰਜਰੀ ਨੇਕ ਲਈ ਹਸਤਾਲਿਕ ਗਈ ਜਾਂਦਾ ਜਾਂਦਾ ਬੰਚ ਚਲਦਾ ਜਾਂਦਾ ਜਾਂਦੀ ਹੈ ਰੌਲਾ ਆਵਾਜ਼ ਆਈ ਜਿਹੜੀ ਰੇਲਵੇ ਦੀ ਆ ਫਿਲਹਾਲ ਰੋਕੀ ਹੁਣ ਕਲੀਅਰ ਕਰ ਦਿੰਦੇ ਕੋਈ ਫੋਰੈਂਸਿਕ ਟੀਮ ਵੀ ਕਰ ਰਹੀ ਆ ਜੀ ਆਈ ਬਲਾਈ ਨਹੀਂ ਮੋਕਕੀ ਡਿਫਰੈਂਸਿੰਗ ਟੀਮ ਭੰਗ ਚ ਫੋਰਮ ਟੰਡ ਜੀ ਇਨਸੀਡੈਂਟ ਹੋਇਆ ਜਿਹੜਾ ਧਮਾਕੇ ਦੀ ਗੱਲ ਕਹੀ ਹੈ ਫਰ ਫਲਾਈ ਦੀ ਸਰ ਕੀ ਚ ਜੀ ਇੱਕ ਪੈਨਿਕ ਰੂਮਰ ਜਿਹੜਾ ਹੈਗਾ ਉਹ ਫੈਲ ਰਿਹਾ ਹੈਗਾ ਜਿਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਪ੍ਰਾਇਮਰੀ ਫਾਈ ਰਿਪੋਰਟ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਟਾਂਡਾ ਜਿਹੜਾ ਹੈਗਾ ਉੱਥੇ ਖੁੱਡਾ ਖੁਰਾਲਾ ਰੇਲਵੇ ਫਾਟਕ ਦੇ ਨੇੜੇ ਕੋਈ ਬਲਾਸਟ ਇਨਸੀਡੈਂਟ ਰਿਪੋਰਟ ਹੋਇਆ ਹੈਗਾ ਤੇ ਇਮੀਡੀਏਟਲੀ ਜਿਹੜਾ ਹੈਗਾ ਇਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਡੀਐਸਪੀ ਟਾਂਡਾ ਤੇ ਐਸਐਚਓ ਟਾਂਡਾ ਵਿਥ ਜੀਆਰਪੀ ਦੇ ਜਿਹੜੇ ਮੁਲਾਜ਼ਮ ਹੈਗੇ ਉਹਨਾਂ ਦੇ ਨਾਲ ਪਹੁੰਚਿਆ ਹੈਗਾ ਉੱਥੇ ਤੇ ਉਹਨਾਂ ਨੇ ਜਿਹੜਾ ਹੈਗਾ ਮੌਕੇ ਤੋਂ ਜਿਹੜਾ ਪ੍ਰਾਇਮਰੀ ਫਾਈ ਸਾਰਾ ਵੈਰੀਫਾਈ ਕੀਤਾ ਹੈਗਾ ਉਸ ਕਿਸ ਤਰ੍ਹਾਂ ਸਾਮਣੇ ਆਈ ਹੈ ਕਿ ਬਲਾਸਟ ਦੀ ਕੋਈ ਘਟਨਾ ਉੱਥੇ ਨਹੀਂ ਵਾਪਰੀ ਹੈਗੀ ਬਲਕਿ ਉੱਥੇ ਇੱਕ ਛੋਟਾ ਪੋਟਾਸ ਕਰਕੇ ਜਿੱਦਾਂ ਪਟਾਕਾ ਵੱਜਦਾ ਹੁੰਦਾ ਪੋਟਾਸ ਦਾ ਜਿਹੜਾ ਜਨਰਲੀ ਵਾਈਲਡ ਬੋਰ ਨੂੰ ਹੰਟ ਕਰਨ ਵਾਸਤੇ ਲੋਕ ਆਟੇ 'ਚ ਪੋਟਾਸ ਪਾ ਕੇ ਤੇ ਫਿਰ ਉਹਨੂੰ ਕੱਪੜੇ 'ਚ ਲਵੇੜ ਕੇ ਰੱਖ ਦਿੰਦੇ ਹੈਗੇ ਤੇ ਉਸ ਤਰੀਕੇ ਦਾ ਜਿਹੜਾ ਹੈਗਾ ਉਹਦੇ ਕਰਕੇ ਇੱਕ ਮਾਈਲਡ ਜਿਹੜਾ ਉੱਥੇ ਪਟਾਕਾ ਬਜਿਆ ਹੈਗਾ ਤੇ ਕੋਈ ਵੀ ਉਥੋਂ ਸਪੋਰਟ ਤੋਂ ਇੰਜਰਡ ਨਹੀਂ ਹੋਇਆ ਪਹਿਲਾਂ ਰਿਪੋਰਟ ਕੀਤਾ ਗਿਆ ਸੀਗਾ ਕਿ ਇੱਕ ਰੇਲਵੇ ਦਾ ਮੁਲਾਜ਼ਮ ਕਾਫੀ ਜੱਕਮੀ ਹੋਇਆ ਹੈਗਾ ਉੱਥੇ ਤੇ ਉਹਨੂੰ ਵੀ ਰੇਲਵੇ ਮੁਲਾਜ਼ਮ ਨੂੰ ਵੀ ਸਾਡੀ ਪੁਲਿਸ ਟੀਮ ਨੇ ਜਾ ਕੇ ਉੱਥੇ ਵੈਰੀਫਾਈ ਕੀਤਾ ਹੈਗਾ ਤੇ ਉਹ ਇੰਜਰਡ ਨਹੀਂ ਹੋਇਆ ਹੈਗਾ ਉਹਦੇ ਪੈਰ ਤੇ ਜਿਹੜਾ ਹੈਗਾ ਕੋਈ ਹਲਕੀ ਸੀ ਸੋਜਿਸ ਦੱਸੀ ਜਾ ਰਹੀ ਹੈ ਕਿ ਅਦਰਵਾਇਜ਼ ਹੀ ਇਜ਼ ਫਿਟ ਐਂਡ ਫਾਈਨ ਤੇ ਬਲਾਸਟ ਜਿੱਦਾਂ ਦੀ ਕੋਈ ਗੱਲ ਨਹੀਂ ਹੈਗੀ ਫੇਰ ਵੀ ਜਿਹੜਾ ਹੈਗਾ ਸਾਡੇ ਫੋਰੈਂਸਿਕ ਟੀਮਸ ਹਰ ਤਰੀਕੇ ਦੀ ਚੀਜ਼ਾਂ ਨੂੰ ਰੂਲ ਆਊਟ ਕਰਨ ਵਾਸਤੇ ਉੱਥੇ ਮੌਕੇ ਤੇ ਪਹੁੰਚ ਰਹੀਆਂ ਹੈਗੀਆਂ ਉਹ ਸਾਰਾ ਜਿਹੜਾ ਵੀ ਈਵਨ ਚਾਹੇ ਉਹ ਪੋਟਾਸ਼ ਦਾ ਉਹ ਦਿਮਾਕਾ ਛੋਟਾ ਜਿਹਾ ਸੀਗਾ ਪਟਾਕਾ ਜਿਹੜਾ ਵਜਿਆ ਉਹਨੂੰ ਵੀ ਵੈਰੀਫਾਈ ਕਰਕੇ ਐਫਐਸਐਲ ਭੇਜ ਕੇ ਸੀ ਵੈਰੀਫਾਈ ਕਰਾਵਾਂਗੇ ਤੇ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਜਿਹੜੀ ਹੈ ਉਸਦੇ ਵੀ ਕੋਈ ਹਰ ਤਰੀਕੇ ਦੇ ਐਂਗਲ ਨਾਲ ਵੀ ਇਗਜ਼ਾਮਨ ਕਰਾਂਗੇ ਕਿ ਵੀ ਇੱਥੇ ਆ ਕਿਸ ਤਰੀਕੇ ਨਾਲ ਹੋਇਆ ਕਿਦਾਂ ਕੋਈ ਚੀਜ਼ ਪਹੁੰਚੀ ਹੈਗੀ ਉਹ ਸਾਰਾ ਕਰਕੇ ਫਿਰ ਅਸੀਂ ਅੱਗੇ ਕਨਕਲੂਡ ਕਰਾਂਗੇ ਬਟ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਗਾ ਕਿ ਕੋਈ ਪੈਨਿਕ ਵਾਲੀ ਜਾਂ ਕੋਈ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈ ਕਿ ਆ ਇੱਕ ਪੋਟਾਸ਼ ਦਾ ਪਟਾਕਾ ਹੋਣ ਕਰਕੇ ਆ ਇਨਸੀਡੈਂਟ ਹੋਇਆ ਹੈ ਥੈਂਕ ਯੂ ਜੀ ਥੈਂਕ ਯੂ